ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਲੂਆਂ ਦੀ ਚਾਟ। ਇਹ ਚਾਟ ਬਹੁਤ ਹੀ ਜਲਦੀ ਬਣ ਜਾਂਦੀ ਹੈ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬੱਚਿਆਂ ਨੂੰ ਜਦੋਂ ਵੀ ਕੁਝ ਖਾਣ ਦੀ ਕਰੇਵਿੰਗ ਹੋਵੇ, ਤੁਸੀਂ ਝਟਪਟ ਇਹ ਚਾਟ ਬਣਾ ਕੇ ਦੇ ਸਕਦੇ ਹੋ। ਮੇਰੇ ਘਰ ਦੇ ਵਿੱਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਚਾਟ ਬਹੁਤ ਹੀ ਜ਼ਿਆਦਾ ਪਸੰਦ ਆ। ਤੇ ਇੱਥੇ ਦੇਖੋ ਜੀ, ਆਪਾਂ ਨੇ ਆਲੂ ਲੈ ਲਏ ਆ। ਆਲੂ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣੇ ਆ। ਮੇਰੇ ਘਰੇ ਤਾਂ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ, ਮੈਂ ਤਾਂ ਆਲੂ ਜ਼ਿਆਦਾ ਹੀ ਲਏ ਆ। ਤੇ ਇਸ ਤਰ੍ਹਾਂ ਆਪਾਂ ਆਲੂਆਂ ਨੂੰ ਦੇਖੋ ਜੀ ਧੋ ਲਿਆ ਹੈ, ਕਿਉਂਕਿ ਇਹਦੇ ਉੱਤੇ ਮਿੱਟੀ ਕਿਰਕਲ ਜਿਹੜੀ ਲੱਗੀ ਹੁੰਦੀ ਹੈ, ਸੋ ਆਲੂਆਂ ਨੂੰ ਉਬਾਲਣ ਤੋਂ ਪਹਿਲਾਂ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਹਿਸਾਬ ਦਾ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ, ਤੇ ਆਲੂਆਂ ਨੂੰ ਆਪਾਂ ਉਬਾਲ ਲਵਾਂਗੇ। ਤੇ ਜੇਕਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਆਪਾਂ ਆਲੂ ਲਈਏ ਉਬਾਲ। ਆਲੂ ਉਬਾਲਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਾਂ ਨੇ ਆਲੂ ਲਏ ਨੇ ਉਬਾਲ, ਤੇ ਹੁਣ ਆਪਾਂ ਆਲੂਆਂ ਨੂੰ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਇਹਨਾਂ ਨੂੰ ਆਪਾਂ ਠੰਡਾ ਕਰਾਂਗੇ। ਸਾਰੇ ਆਲੂ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਇੱਧਰ ਆਪਾਂ ਨੇ ਆਲੂ ਕੱਢ ਲਏ ਆ ਪਲੇਟ ਦੇ ਵਿੱਚ। ਇਹਨਾਂ ਨੂੰ ਹੁਣ ਆਪਾਂ ਠੰਡਾ ਹੋਣ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਛਿੱਲਾਂਗੇ। ਇੱਧਰ ਦੇਖੋ, ਆਲੂ ਹੋ ਚੁੱਕੇ ਆ ਠੰਡੇ। ਜਿੰਨੇ ਨੂੰ ਆਪਾਂ ਨੇ ਆਲੂ ਠੰਡੇ ਹੋਣ ਦੇ ਲਈ ਰੱਖੇ ਸੀ, ਓਨੇ ਨੂੰ ਆਪਾਂ ਨੇ ਤਿਆਰੀ ਕਰ ਲਈ ਆ। ਆਪਾਂ ਨੇ 2-3 ਟਮਾਟਰ ਜਿਹੜੇ ਆ ਬਰੀਕ ਬਰੀਕ ਕੱਟ ਲਏ ਨੇ, ਤੇ ਦੋ ਵੱਡੇ ਸਾਈਜ਼ ਦੇ ਪਿਆਜ਼ ਵੀ ਆਪਾਂ ਕੱਟ ਲਏ ਆ। 3-4 ਹਰੀਆਂ ਮਿਰਚਾਂ ਵੀ ਆਪਾਂ ਨੇ ਬਰੀਕ ਕੱਟ ਲਈਆਂ ਨੇ ਜੀ। ਇੱਕ ਨਿੰਬੂ ਦਾ ਆਪਾਂ ਨੇ ਰਸ ਲੈ ਲਿਆ ਏ। ਹੁਣ ਆਪਾਂ ਆਲੂਆਂ ਦਾ ਛਿਲਕਾ ਉਤਾਰ ਲੈਂਦੇ ਆ ਜੀ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਆਲੂਆਂ ਦਾ ਛਿਲਕਾ ਆਪਾਂ ਨੇ ਉਤਾਰ ਲਿਆ ਜੀ। ਹੁਣ ਆਪਾਂ ਬਣਾਉਂਦੇ ਆ ਚਾਟ। ਇੱਥੇ ਨਾ ਆਪਾਂ ਨੇ ਆਲੂਆਂ ਨੂੰ ਇਸ ਤਰੀਕੇ ਤੋੜ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਟ ਵੀ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਕੱਟ ਕੇ ਪਾਉਣੇ ਆ ਕੱਟ ਕੇ ਪਾ ਲਿਓ, ਇਸ ਤਰ੍ਹਾਂ ਤੋੜ ਕੇ ਪਾਣੇ ਆ ਤੋੜ ਕੇ ਪਾ ਲਿਓ। ਇੱਥੇ ਨਾ ਮੈਂ 5-6 ਆਲੂ ਜਿਹੜੇ ਫੇਹ ਲਏ ਆ। ਇਹ ਚਾਟ ਆਪਾਂ ਪਹਿਲਾਂ ਤਿਆਰ ਕਰਕੇ ਬੱਚਿਆਂ ਨੂੰ ਦੇ ਦਿੰਦੇ ਹਾਂ, ਤੇ ਬਾਕੀ ਆਲੂਆਂ ਦੀ ਆਪਾਂ ਬਾਅਦ ਵਿੱਚ ਬਣਾ ਕੇ ਦੇਵਾਂਗੇ ਬਾਕੀ ਮੈਂਬਰਾਂ ਨੂੰ। ਇਹਦੇ ਉੱਤੇ ਪਾਵਾਂਗੇ ਜੀ ਹੁਣ ਆਪਾਂ ਬਰੀਕ ਕੱਟੇ ਹੋਏ ਪਿਆਜ਼। ਹੁਣ ਪਾ ਦਾਂਗੇ ਜੀ ਆਪਾਂ ਟਮਾਟਰ। ਇਹਦੇ ਉੱਤੇ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ ਥੋੜ੍ਹੀਆਂ ਜਿਹੀਆਂ। ਜੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ, ਹਰੀ ਮਿਰਚ ਜਿਹੜੀ ਸਕਿਪ ਕਰ ਸਕਦੇ ਹੋ। ਸਾਡੇ ਬੱਚੇ ਖਾ ਲੈਂਦੇ ਆ ਜੀ, ਇਸ ਕਰਕੇ ਆਪਾਂ ਇਹਦੇ ਵਿੱਚ ਐਡ ਕਰ ਦਿੱਤੀ ਆ। ਇਹਦੇ ਉੱਤੇ ਪਾਵਾਂਗੇ ਜੀ ਹੁਣ ਆਪਾਂ ਸਾਦਾ ਨਮਕ। ਸਵਾਦ ਅਨੁਸਾਰ ਆਪਾਂ ਨੇ ਇਹ ਪਾ ਲੈਣਾ ਹੈ ਜੀ। ਅਸੀਂ ਆਪਣੇ ਘਰ ਦੇ ਵਿੱਚ ਸੇਂਧਾ ਨਮਕ ਵਰਤਦੇ ਹਾਂ, ਤੁਸੀਂ ਜਿਹੜਾ ਨਮਕ ਵਰਤਦੇ ਹੋ ਉਹ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਵਾਂਗੇ ਜੀ ਇਹਦੇ ਉੱਤੇ ਆਪਾਂ ਕਾਲਾ ਨਮਕ। ਕਾਲਾ ਨਮਕ ਆਲੂਆਂ ਦੀ ਕੋਈ ਵੀ ਚੀਜ਼ ਹੋਵੇ ਨਾ, ਚਾਟ ਵਗੈਰਾ ਜਾਂ ਕੁਛ ਵੀ, ਬਹੁਤ ਵਧੀਆ ਲੱਗਦਾ ਹੈ ਜੀ ਕਾਲਾ ਨਮਕ। ਤੇ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਪਾ ਲਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਉੱਤੇ ਲਾਲ ਮਿਰਚ ਵੀ ਐਡ ਕਰਾਂਗੇ।
ਥੋੜਾ ਜਿਹਾ ਪਾਵਾਂਗੇ ਜੀ ਆਮਚੂਰ ਪਾਊਡਰ, ਅਗਰ ਹੈਗਾ ਇਹ ਪਾ ਲਿਓ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਥੋੜਾ ਜਿਹਾ ਪਾਵਾਂਗੇ ਜੀ ਚਾਟ ਮਸਾਲਾ, ਇਹ ਵੀ ਅਗਰ ਹੈਗਾ ਤਾਂ ਪਾ ਲਿਓ, ਨਹੀਂ ਸਕਿਪ ਕਰ ਸਕਦੇ ਹੋ, ਕਿਉਂਕਿ ਕਾਲੇ ਨਮਕ ਦੇ ਨਾਲ ਹੀ ਜਿਹੜਾ ਚਾਟ ਦਾ ਟੇਸਟ ਆ ਵਧੀਆ ਆ ਜਾਂਦਾ ਹੈ। ਹੁਣ ਪਾਵਾਂਗੇ ਜੀ ਆਪਾਂ ਇਹਦੇ ਉੱਤੇ ਭੁੰਨਿਆ ਹੋਇਆ ਜੀਰਾ। ਇਹ ਮੈਂ ਤਵੇ ਦੇ ਉੱਤੇ ਜੀਰੇ ਨੂੰ ਰੋਸਟ ਕਰਕੇ ਬੇਲਣੇ ਦੇ ਨਾਲ ਫੇਹ ਲਿਆ ਸੀਗਾ ਜੀ। ਇਹ ਬਹੁਤ ਵਧੀਆ ਲੱਗਦਾ ਹੈ, ਇਹਨੂੰ ਸਕਿਪ ਤੁਸੀਂ ਨਾ ਕਰਿਓ, ਇਹ ਤਾਂ ਤੁਸੀਂ ਜ਼ਰੂਰ ਪਾਇਓ ਜੀ ਚਾਟ ਦੇ ਉੱਤੇ। ਚਾਟ ਨੂੰ ਆਪਾਂ ਥੋੜਾ ਜਿਹਾ ਚਟਪਟਾ ਜਿਹਾ ਬਣਾਉਣ ਦੇ ਲਈ ਇਹਦੇ ਉੱਤੇ ਨਿੰਬੂ ਦਾ ਰਸ ਵੀ ਐਡ ਕਰ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ ਉੱਤੇ ਪਾ ਦੇਵਾਂਗੇ ਇਮਲੀ ਅਤੇ ਗੁੜ ਦੀ ਘਰੇ ਤਿਆਰ ਕੀਤੀ ਹੋਈ ਖੱਟੀ ਮਿੱਠੀ ਚਟਣੀ। ਇਹ ਚਟਣੀ ਹਰ ਤਰ੍ਹਾਂ ਦੀ ਚਾਟ ਨੂੰ ਚਾਰ ਚੰਦ ਲਗਾ ਦਿੰਦੀ ਹੈ। ਇਹਦੀ ਵੀਡੀਓ ਮੇਰੇ ਚੈਨਲ ਦੇ ਉੱਤੇ ਪਈ ਹੈ ਜੀ, ਇਹਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਵਾਂਗੇ। ਬਹੁਤ ਵਧੀਆ ਇਹ ਜਿਹੜੀ ਚਟਣੀ ਹੈ ਬਣ ਕੇ ਤਿਆਰ ਹੋਈ ਸੀ, ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਇਹ ਆਪਾਂ ਹੁਣ ਪਾ ਦਿੱਤੀ ਹੈ ਜੀ। ਹੁਣ ਆਪਾਂ ਧਨੀਏ ਦੀ ਪੱਤੀਆਂ ਦੇ ਨਾਲ ਇਹਨੂੰ ਥੋੜਾ ਜਿਹਾ ਗਾਰਨਿਸ਼ ਕਰਾਂਗੇ ਜੀ। ਚਾਟ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ ਤੇ ਹੁਣ ਆਪਾਂ ਆਪਣੇ ਬੱਚਿਆਂ ਨੂੰ ਖਾਣ ਦੇ ਲਈ ਦਿੰਨੇ ਆ। ਦੇਖੋ ਜੀ, ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਨਾ ਚਮਚ ਨਾਲ ਇਦਾਂ ਇੱਕ ਮਿੱਕ ਜਿਹਾ ਕਰ ਲਾਂਗੇ, ਤਾਂ ਜੋ ਜਿਹੜਾ ਨਮਕ ਮਿਰਚ ਆ ਸਾਰੇ ਕਿਤੇ ਬਰਾਬਰ ਹੋ ਜਾਵੇ। ਤੇ ਤੁਹਾਨੂੰ ਇਹ ਚਾਟ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬਹੁਤ ਹੀ ਸੌਖਾ ਤਰੀਕਾ ਹੈ, ਜੇ ਤੁਹਾਡੇ ਬੱਚੇ ਵੀ ਬਾਹਰ ਦਾ ਕੁਝ ਖਾਣ ਦੀ ਜਿੱਦ ਕਰਦੇ ਆ ਤਾਂ ਤੁਸੀਂ ਇਹ ਝਟਪਟ ਬਣਾ ਕੇ ਚਾਟ ਜਿਹੜੀ ਹੈ ਦੇ ਸਕਦੇ ਹੋ ਆਪਣੇ ਬੱਚਿਆਂ ਨੂੰ। ਥੋੜੀ ਜਿਹੀ ਚਟਨੀ ਆਪਾਂ ਹੋਰ ਐਡ ਕਰ ਦਾਂਗੇ, ਬਹੁਤ ਵਧੀਆ ਲੱਗਦੀ ਹੈ ਜੀ। ਤੇ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਚੰਗੀ ਲੱਗੀ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।